جاتੀ ਨਹੀਂ ਮਾਰਦਾ ਕਿਹ ਕੰਨੀ ਤੋਂ ਖੁਜਿਆ ਦੱਸ ਬਾਤ ਤੇ ਹੁੰਜਿਆ ਕਿ ਸਾਰੇ ਪਾਸੇ ਸਾਰੇ ਪਾਸੇ ਹਾਂ 81 80 ਲਾ ਮੇਗਾ 40 ਤੱਕ ਵੀ ਬੱਕਰੀ ਪਗਿਆ ਹੂੰ ਇਹ ਤਾਂ ਕੋਈ ਦੋ ਦੰਦ ਹੋਵੇ ਨਾ ਪਰ ਫੇਰ ਵੀ ਕਹਿ ਦੇਗੀ ਖੀਰਾ ਬੱਚਾ ਬਈਰ ਬੱਚਾ ਬਈ ਕਿੰਨੋ ਦੇਗੀ ਤਹੇ 35 ਪਲਸ ਹੋਵੇਗੀ 21 22 ਨਾ ਪੂਰੇ 21 84 ਲਾਇਆ ਨਾ 80 5 ਇਕੱਲੀ ਗੱਲੀ ਇੱਕ ਆ ਲੋ ਵੀ ਕਥਾ ਕਾਲੀ ਬੱਕਰੀ ਹੋਈ ਆ ਕਿੰਨੇ ਦੰਦ ਦਿੰਦਾ ਬਈ ਇਹ ਅੱਠ ਦੰਦ ਫਰੈਸ਼ ਆ ਬਈ ਠੀਕ ਆ ਬਈ ਦੂਜੇ ਨਹੀਂ ਬਈ ਲੈ ਆਈ ਦੂਜੀਆਂ ਫੜਾਈ ਬਈ ਠੀਕ ਆ ਹੋ ਗਿਆ ਬਈ ਲਾਲੋ ਇੱਕਾ ਦਿਨਾ ਤੇ ਹੀ ਆ ਬਈ ਆ ਨਹੀਂ ਦੇਣ ਵਾਲੀ ਦੂਜੀ ਦੂਜੀ ਦੇ ਨਾਲ ਦੇ ਨਾਲ ਦੂਜੀ ਉਹਦੇ ਨਾਲ ਦੂਜੀ ਆਂ ਸ਼ੀ ਦੰਦ ਆ ਗਏ ਠੀਕ ਆ ਵੀਰੇ ਆਹ ਆ ਦਿਨਾ ਤੇ ਇਹ ਅੱਠ ਦੰਦ ਫਰੈਸ਼ ਹੈਗੇ ਠੀਕ ਹੈ ਚਾਰ ਸਿੰਘ ਇੱਕ ਆਰੀ